No, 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 no.
ਦੇਖਿਓ, ਇੱਧਰ ਹੱਥ ਖੜ੍ਹਾ ਕਰਦਾ ਵਾ। ਲਓ ਵੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਪਹੁੰਚ ਗਏ ਆਂ ਰੇਗਿਸਤਾਨ, ਸਾਉਦੀ ਅਰਬ ਦੇ ਰੇਗਿਸਤਾਨ 'ਚ ਪਹੁੰਚ ਗਏ ਆਂ। ਤੁਹਾਨੂੰ ਦਿਖਾਉਂਦੇ ਇੱਥੋਂ ਦਾ ਮਾਹੌਲ। ਦੇਖੋ, ਰੇਤਾ ਰੇਤਾ, ਬੱਦਲ ਦੇਖੋ ਹੋਇਆ ਪਿਆ ਵਾ। ਇੱਥੇ ਬਹੁਤ ਵਧੀਆ ਮਾਹੌਲ ਆ, ਬਹੁਤ ਵਧੀਆ ਮਾਹੌਲ ਬਣਿਆ ਹੋਇਆ ਵਾ। ਦੇਖੋ ਬੱਦਲ ਇੱਧਰ, ਉਹ ਸੂਰਜ ਛਿਪ ਰਿਹਾ ਵਾ। ਇੱਥੇ ਆ ਦਬਾਬ ਜਿਹੀ ਚਲਾਉਂਦੇ ਹੁੰਦੇ ਜਿਹੜੇ ਮੋਟਰਸਾਈਕਲ ਚਾਰ ਟਾਇਰਾਂ ਵਾਲੇ, ਉਹ ਚਲਾਉਂਦੇ ਆ। ਤੁਹਾਨੂੰ ਦਿਖਾਉਣਾ ਬਾਕੀ ਹੋਰ। ਦੇਖੋ ਦੋਸਤੋ, ਨਾਲ ਝੂਲੇ ਝਾਲੇ ਲਾਏ ਹੋਏ ਨਿਆਣਿਆਂ ਵਾਸਤੇ, ਪੂਰੀ ਪਿਕਨਿਕ ਮਨਾਉਂਦੇ ਆ ਜਦੋਂ ਆਉਂਦੇ ਆ ਇੱਥੇ। ਦੇਖੋ, ਪੂਰਾ ਖਾਲੀ ਪਿਆ ਜਿੱਥੇ ਕੋਈ ਲੱਗਦਾ। ਮਿੱਟੀ ਮਿੱਟੀ ਹੋਈ ਪਈ ਹੈ, ਕੁਛ ਨਹੀਂ ਦੀਂਹਦਾ। ਜੇ ਮਿੰਟ 'ਚ ਤੂਫਾਨ ਆ ਜਾਂਦਾ ਤਾਂ ਮਿੰਟ 'ਚ ਸਾਰਾ ਬਿਲਕੁਲ ਠੀਕ ਹੋ ਜਾਂਦਾ ਵਾ। ਲਓ ਜੀ ਦੋਸਤੋ, ਆਹ ਦੇਖੋ ਗੱਡੀ ਭਜਾਉਂਦੇ ਆ ਇੱਦਾਂ ਇਹ, ਇਹਨਾਂ ਕੋਲ ਆਹ ਗੱਡੀਆਂ ਹੁੰਦੀਆਂ ਵਾ। ਆਹ ਦੇਖੋ ਗੱਡੀ ਵਾਲਾ ਇੱਕ ਆ ਰਿਹਾ ਵਾ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹੱਥ ਖੜ੍ਹਾ ਕਰਕੇ ਗਿਆ। ਆਹ ਦੇਖੋ ਬਈ, ਇਹ ਇਹਨਾਂ ਨੇ ਇੱਥੇ ਛੋਟੀ ਜਿਹੀ ਮਸਜਿਦ ਬਣਾਈ ਹੋਈ ਆ, ਲੱਕੜ ਦੀ ਟੀਨਾਂ ਦੀ ਮਸਜਿਦ ਬਣਾਈ ਹੈ, ਇੱਥੇ ਨਮਾਜ਼ ਪੜ੍ਹਦੇ ਆ। ਉਹ ਦੇਖੋ, ਛੋਟਾ ਜਿਹਾ ਉੱਪਰ ਸਪੀਕਰ ਲੱਗਾ ਵਾ। ਇੱਧਰ ਦੇਖੋ, ਪੂਰੇ ਤੰਬੂ ਤੰਬੂ ਲੱਗੇ ਹੋਏ ਆ। ਦੇਖੋ ਥੱਲੇ ਰੇਤਾ ਹੀ ਰੇਤਾ ਵਾ, ਕੁਛ ਨਹੀਂ, ਬਸ ਰੇਤਾ ਹੀ ਰੇਤਾ, ਜਿੱਧਰ ਮਰਜ਼ੀ ਦੇਖ ਲਓ ਰੇਤਾ ਹੀ ਆ। ਇਹ ਰੇਗਿਸਤਾਨ ਹੀ ਆ। ਦੇਖੋ ਦੋਸਤੋ, ਉਹ ਦੇਖੋ ਲਾਈਟਾਂ ਲਾਈਆਂ ਹੋਈਆਂ ਇੱਥੇ, ਇਹ ਸਾਰੀਆਂ ਤੰਬੂਆਂ 'ਚ ਲਾਈਟਾਂ ਜਗ ਪਈਆਂ। ਦੇਖੋ ਤੇ ਦੀਵਾਲੀ ਵਾਲਾ ਮਾਹੌਲ ਹੀ ਲੱਗਦਾ ਇੱਥੇ ਤਾਂ। ਹਲੇ ਥੋੜ੍ਹਾ ਥੋੜ੍ਹਾ ਦਿਨ ਵਾ, 4, 5 ਕੁ ਵੱਜ ਗਏ ਆ। ਤੇ ਜਦੋਂ ਰਾਤ ਹਨੇਰਾ ਹੋ ਗਿਆ, 7, 8, 9 ਵੱਜ ਗਏ ਤੇ ਦੇਖਿਓ ਇੱਥੇ, ਜਿੱਦਾਂ ਆਪਣੇ ਇੰਡੀਆ 'ਚ ਦੀਵਾਲੀ ਨਹੀਂ ਹੁੰਦੀ, ਲਾਈਟਾਂ ਲੜੀਆਂ ਜਗਦੀਆਂ, ਇੱਥੇ ਇੱਦਾਂ ਜਗਦੀਆਂ ਫਿਰ।
ਦੇਖੋ, ਸਾਰੇ ਰੇਤਾ ਈ ਰੇਤਾ ਵਾ। اک ہور گڈی آ رہی آ۔ آہ دوستو، ایتھے آہ گڈیاں زیادہ چلدیاں جیہڑیاں ٹویوٹا دیاں ہوندیاں۔ پورے منڈے ایتھے آؤندے آ، انجوائے کردے آ اپنا، کھاندے پیندے، ودھیا کم کردے آ۔ ایہہ آ گیا۔ ہوا اڈن ڈئی آ، مٹی مٹی چلن ڈئی آ۔ دوستو، بہت ودھیا ماحول بنیا ہویا وا۔ دیکھو، خیمے لگے ہوئے آ، ایہنوں خیمے کہندے آ عربی چ۔ دیکھو، اپنے جداں کہندے تمبو لائے ہوئے آ۔ آہ دیکھو، تمبو لائے ہوئے ایہناں نے۔ ایتھے پکنک مناؤن آؤندے آ، پارٹی کردے آ، ودھیا بہہ کے کھاندے پیندے آ، انجوائے کردے آ اپنی زندگی چ، پورے نظارے لیندے اپنا۔ دیکھو، پورا ریگستان آ جی، ایہہ دیکھو۔ ہاں، آہ دیکھو، آہ بندہ جنریٹر چلاؤندا۔ ایتھے بجلی ہے نہیں، جنریٹر چلاؤندے آ۔ جنریٹر تے فیر آ گیا۔ اوہ دیکھو، ہن دو آ گئے۔ دیکھیو، تہانوں دکھاؤنا۔ آہ فیر آ گئے دو۔ اوہ تہانوں اک ہور چیز دکھاؤندے آں۔ دیکھو، پانی دا جگاڑ ایہہ کداں کردے ایتھے دا۔ تہانوں پتا ای آ، کوئی چیز بنائی ہوندی ایہناں نے، پتا نہیں کی، بہت ہارڈ چیز، ایہدے وچ پانی جمع کردے آ ایہہ۔ ایتھوں ای فیر ورتدے آ۔ اوہ دیکھو، چھوٹا جیہا ٹلو پمپ لگا ہویا وا، اوہ پائپ جاندا وا۔ نہاؤن دھون نوں یا کوئی وی پانی ورتنا ہووے ایہناں نے، ایتھوں فیر ورتدے آ۔ آہ دیکھو، گڈیاں جاندیاں، دیکھو۔ ایہہ کردے انجوائے پورا۔ تو ہن تھوڑا ٹھیک جیہا ہو گیا لگدا، دسن لگ پیا وا، بجھاؤن لگ پیا، چلاؤن لگ پیا ایہہ۔ اک ہور گڈی آ گئی۔ آہ دیکھو، گڈی آ گئی۔ سپیڈاں چیک کرو وی، سپیڈاں، سپیڈاں چیک کرو وی گڈی دیاں۔ اوہ وی کرائے تے دیندا وا۔ اج لگدا مینوں وچارا کم کردا ای آ۔ چلو پچھدے آں جا کے کی کہندا، کداں دا کم ایہناں دا، کی ریٹ آ، کی حساب کتاب آ، پچھدے آں۔ اوہ بندہ کھڑا وا، کنے دا دیندے آ اک۔
ਹਾਂ, ਉਹ ਬੰਦਾ ਵਿਚਾਰਾ ਖੜ੍ਹਾ ਵਾ। ਚੱਲਦਾ ਕੰਮ ایہناں دا ਚੱਲਦਾ ਵਾ, ਪਰ ਅੱਜ ਮੌਸਮ ਖਰਾਬ ਹੋ ਗਿਆ ਥੋੜ੍ਹਾ ਜਿਹਾ। ਮੌਸਮ ਖਰਾਬ ਹੋਣ ਕਰਕੇ ਨਾ ਇਹਨਾਂ ਦਾ ਮੰਦਾ ਹੀ ਚੱਲਦਾ ਕੰਮ। ਪੁੱਛਦੇ ਕੀ ਕਹਿੰਦਾ ਵਿਚਾਰਾ। السلام عليكم. كيف الحال؟ كويس؟ كم فلوس هذا؟ نص ساعة؟ نص ساعة؟ 50 ريال. ਅੱਧੇ ਘੰਟੇ ਦੇ 50 ਰਿਆਲ। ਯਾਨੀ ਕਿ ਇੰਡੀਆ ਦਾ ਬਣ ਗਿਆ 1100 ਰੁਪਈਆ ਬਣ ਗਿਆ ਇੰਡੀਆ ਦਾ, ਅੱਧੇ ਘੰਟੇ ਦਾ ਚਲਾਉਣ ਦਾ। ਦੇਖ ਲਓ ਦੋਸਤੋ। ਫੇਰ ਆ ਗਿਆ ਲੈ ਕੇ, ਫੇਰ ਆ ਗਿਆ ਦਬਾਬ ਲੈ ਕੇ। ਦੇਖੋ ਗੋਲੀ ਬਣਾਉਂਦੇ, ਦੇਖੋ। ਉਹ ਕੁੜੀ ਚਲਾਉਣ ਡਈ ਆ, ਦੇਖੋ। ਉਹ ਫੇਰ ਆ ਗਏ ਪਾਗਲ, ਦੇਖਿਓ ਗੱਡੀ ਵਾਲੇ ਫੇਰ ਆ ਗਿਆ, ਦੇਖੋ ਕੀ ਕਰਦੇ। ਆਹ ਦੇਖੋ ਪਾਗਲ, ਪਿੱਛੇ ਬੰਦਾ ਬੰਨ੍ਹਿਆ ਹੋਇਆ ਇਹਨਾਂ ਨੇ। ਆਹ ਦੇਖੋ, ਲਓ, ਆਹ ਦੇਖੋ ਕੀ ਕਰਦੇ ਆ। ਆਹ ਦੇਖੋ, ਲਓ, ਆਹ ਦੇਖੋ, ਪਾਗਲ ਹੋ ਗਏ ਬੰਦੇ। ਇਹ ਪਾਗਲ ਹੈ ਵੀ ਪਾਗਲ ਹੀ ਤਾਂ। ਆਹ ਦੇਖੋ। ਆਹ ਦੇਖੋ ਕੀ ਕਰਦੇ ਦੋਸਤੋ। ਹੁਣ ਬਣਾਊਗਾ ਤੇਜ਼, ਭਜਾਊਗਾ ਇੱਕਦਮ ਹੀ, ਦੇਖਿਓ ਕੀ ਬਣਦਾ ਵਾ। ਚੱਲ ਪਈ, ਚੱਲ ਪਈ। ਉਹ ਦੇਖੋ ਕੁੜੀ ਚਲਾਉਣ ਡਈ, ਦੇਖੋ। ਉਹ ਦੇਖੋ। ਹਾਂ, ਉਧਰ ਇੱਕ ਹੋਰ ਆ ਗਿਆ, ਉਹ ਦੂਜਾ ਬੰਦੇ। ਇਹ ਕਰਦੇ ਇੰਜੋਏ ਦੋਸਤੋ ਆਪਣੀ ਜ਼ਿੰਦਗੀ 'ਚ, ਦੇਖੋ ਲੈਂਦੇ ਨਜ਼ਾਰੇ। ਆ ਮੈਂ ਵੀ ਬਹਿ ਗਿਆ ਵਾਂ ਦਬਾਬ ਦੇ ਉੱਪਰ, ਦੇਖੋ। ਮੈਂ ਕਿਹਾ ਕਿਰਾਏ ਤੇ ਕਿਹੜਾ 1100 ਰੁਪਈਆ ਖਰਚੂ, ਇੱਥੇ ਦੇਖ ਦੇਖ ਕੇ ਟਾਈਮ ਪਾਸ ਕਰ ਲੈਂਦੇ ਆ ਕਿ ਨਹੀਂ। ਆਹ ਦੇਖੋ।
ਪਾਗਲ ਸੁਧਾਨੀ ਆ ਗਿਆ ਘੁਮਾਊ ਵਾਲਾ। ਆ ਦੇਖੋ ਘੁਮਾਊਗਾ ਹੁਣ ਇਹ। ਇਹ ਤਾਂ ਸਾਊਦੀਆਂ ਨੂੰ ਪਿੱਛੇ ਕੱਟਦਾ ਬੰਦਾ। ਲੋ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ, ਉਹ ਕੁੜੀ ਇੱਕ ਆ ਰਹੀ ਹੈ ਚਲਾਉਂਦੀ, ਤੁਹਾਨੂੰ ਦਿਖਾਉਣਾ, ਦੇਖਿਓ ਕਿੱਦਾਂ। ਦੇਖੋ ਕੁੜੀ ਚਲਾਉਂਦੀ ਆ। ਇਹ ਗੋਲੀ ਬਣਾਉਂਦੀ ਆ ਗੋਲੀ। ਓਏ ਉਧਰ ਇੱਕ ਹੋਰ ਆ ਗਿਆ। ਆਹ ਵਿਚਾਰਾ ਮੱਠਾ, ਇਹਦਾ ਕੋਈ ਅੱਜ ਲੱਗਦਾ ਚੱਲਿਆ ਨਹੀਂ। ਉਹਦੇ ਦੋ ਤਿੰਨ ਸਗੋਂ, ਉਹ ਜਿਹੜੇ ਦੋ ਤਿੰਨ ਲੱਗਦਾ ਚੜ੍ਹ ਗਏ ਕਿਰਾਏ ਤੇ। ਇਹਦਾ ਵਿਚਾਰੇ ਦਾ ਕੋਈ ਚੜ੍ਹਿਆ ਨਹੀਂ ਲੱਗਦਾ ਹਜੇ। ਉਹ ਫੇਰ ਆ ਗਿਆ ਪਾਗਲ, ਦੇਖਿਓ ਆ ਗਿਆ ਗੱਡੀ ਲੈ ਕੇ। ਆਹ ਦੇਖੋ ਗੱਡੀ ਲੈ ਕੇ ਆਉਣ ਡਿਆ। ਇਹਦੇ ਮਗਰ ਦੇਖੋ ਬੰਦਾ ਪਾਇਆ ਹੋਇਆ। ਕੀ ਕਰਦੇ ਪਾਗਲ ਆ ਦੇਖੋ ਸਾਊਦੀ। ਆ ਦੇਖੋ, ਤੁਸੀਂ ਅੱਗੇ ਵੀਡੀਓ ਦੇਖੀ ਹੋਣਾ ਸਾਊਦੀ ਦੀਆਂ। ਆ ਦੇਖੋ ਕੀ ਕਰਦੇ ਆ, ਉਹ ਦੇਖੋ, ਇਹ ਉਹ ਦੇਖੋ, ਲੋ, ਉਹ ਦੇਖੋ ਬੰਦਾ ਪਾਇਆ ਮਗਰ, ਦੇਖੋ ਕੀ ਕਰਦੇ ਆ। ਰੱਸੀ ਨਾਲ ਬੰਨ੍ਹਿਆ ਹੋਇਆ ਵਾ ਪਿੱਛੇ। ਲਓ, ਆਹ ਦੇਖੋ।